ਤੁਸੀਂ ਦੱਸਿਓ ਕਿ ਮੈਂ ਸਹੀ ਹਾਂ ਕਿ ਮੈਂ ਗਲਤ ਹਾਂ। ਯਾਰ ਰੱਬ ਤੋਂ ਡਰੋ ਯਾਰ, ਜਿਹੜੇ ਬੰਦੇ ਐਸੀ ਗੱਲ ਕਰ, ਬੱਚਾ ਯਾਰ ਛੋਟਾ ਜਿਹਾ ਯਾਰ, ਛੋਟੀ ਜਿਹੀ ਕੁੜੀਆਂ ਬਾਰੇ ਤੁਸੀਂ ਇੱਦਾਂ ਬੋਲਦੇ ਹੋ ਹੈ ਨਾ, ਵੀ ਮੇਰੇ ਬਾਰੇ ਤੁਸੀਂ ਕਦੇ ਬੋਲਿਆ ਹੋਵੇ ਹੈ ਨਾ, ਮੈਂ ਕਦੇ ਰਿਐਕਟ ਨਹੀਂ ਕਰਦਾ ਉਸ ਚੀਜ਼ 'ਤੇ, ਲੀਵ it ਹੈ ਨਾ, ਪਰ ਛੋਟੇ ਜਿਹੇ ਬੱਚੇ ਬਾਰੇ ਬੋਲਣ ਤੋਂ ਪਹਿਲਾਂ ਯਾਰ ਹਜ਼ਾਰ ਵਾਰੀ ਤੁਹਾਨੂੰ ਸੋਚਣਾ ਚਾਹੀਦਾ ਯਾਰ।
ਕਹਿਣਾ ਚਾਹੁੰਦੇ ਹਾਂ ਕਿ ਸਾਡੇ ਨਾਲ ਤੁਸੀਂ ਜੋ ਜੋ ਗੱਲ ਕਰਨੀ ਸਾਡੇ ਦੋਨਾਂ ਨਾਲ ਤੁਸੀਂ ਬੋਲ ਸਕਦੇ ਹੋ, ਬਟ ਸਾਡੀ ਬੇਟੀ ਨੂੰ ਕੁਝ ਨਹੀਂ ਕਹਿ ਸਕਦੇ ਤੇ ਨਾ ਹੀ ਅਸੀਂ ਇਸ ਚੀਜ਼ ਨੂੰ ਸੁਣਾਂਗੇ।
ਹੂੰ ਜਾਂ ਕੋਈ ਗੌਰਮੈਂਟ ਅਫੀਸ਼ੀਅਲ ਬੰਦਾ ਹੈਗਾ ਜਿਹੜਾ ਦੇਖ ਰਿਹਾ ਕੋਈ ਵੀ, ਤਾਂ ਤੁਸੀਂ ਵੀ ਪਲੀਜ਼ ਮੈਨੂੰ ਸੁਝਾਅ ਦਿਓ ਵੀ ਕੀ ਇਸ ਇਸ ਦੀ ਪੈਨਲਟੀ ਕਿਹਨੂੰ ਲੱਗਣੀ ਚਾਹੀਦੀ ਹੈ, ਕਿਹਨੂੰ ਇਹਦੀ ਸਜ਼ਾ ਮਿਲਣੀ ਚਾਹੀਦੀ ਹੈ ਨਾ। ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ JEONA ਤੇ ਤੁਸੀਂ ਦੇਖ ਰਹੇ ਹੋ The Happiest Couple. ਮੇਰੀ ਭਾਬੀ ਛੱਤ ਦੇ ਉੱਪਰ ਆ ਕੇ ਇਕੱਲੀ ਬੈਠੀ ਹੋਈ ਹੈ। ਕਿਉਂ ਪਰੇਸ਼ਾਨ ਹੋ ਭਾਬੀ? ਕੋਈ ਗੱਲ ਨਹੀਂ ਹੁੰਦੀ, ਚਲੋ ਨੀਚੇ ਚਲੋ। ਚਲੋ, ਕਿਉਂ ਐਵੇਂ ਬੈਠੇ ਹੋਏ ਹੋ?
ਧੁੱਪ ਸੇਕ ਰਹੀ ਹਾਂ।
ਐਵੇਂ ਬੈਠੇ ਹੋ ਜਿਵੇਂ ਘਰਾਂ ਦੇ ਤੋੜੇ ਦੇ ਉੱਪਰ, ਰੇਹ ਵਾਲੇ ਤੋੜੇ ਦੇ ਉੱਪਰ ਬੈਠੇ, ਜਿਵੇਂ ਬਾਹਰ ਕੱਢਤਾ ਹੁੰਦਾ ਘਰੋਂ।
ਨਹੀਂ,
ਹਾਏ, ਉਹ ਕੋਈ ਮੰਜੀ ਮੁੰਜੀ ਤੇ ਕੋਈ ਚਟਾਈ ਚਟੂਈ ਲਿਆਓ।
ਧੁੱਪ ਸੇਕਣ ਆਏ ਆ ਉੱਪਰ। ਨੀਚੇ ਨਾ ਕੱਪੜੇ ਪਾ ਰੱਖੇ ਨੇ ਕੁਰਸੀਆਂ ਤੇ ਸੁੱਕਣ ਵਾਸਤੇ।
ਹੂੰ
ਮੰਜੀ ਲੈ ਕੇ ਆਵਾਂਗੀ ਕੱਲ ਨੂੰ, ਉੱਪਰ ਲਾਵਾਂਗੀ।
ਉਹ ਨੋਲੂ, ਵਾਹ, ਤਾਰ ਕਿਹਨੇ ਬੰਨੀ ਏ?
ਹਾਂਜੀ।
ਪਾਪਾ ਨੇ ਕੱਲ ਆਏ ਆ, ਉਧਰ ਬੰਦੇ ਨਹੀਂ ਰਹੇ ਸੀ ਅਸੀਂ।
ਹਾਂ ਵਧੀਆ ਯਾਰ, ਹਾਂ ਆ ਵਧੀਆ ਹੋਇਆ, ਕੱਪੜੇ ਕੁਪੜੇ ਵਧੀਆ ਸੁੱਕਣੇ ਪੈ ਜਾਂਦੇ ਨੇ ਇੱਥੇ।
ਚਾਚੂ ਜੀ, ਇੱਕ ਗੱਲ ਦੱਸਣੀ ਹੈ।
ਹਾਂ
ਜੂਨ ਤੇ ਜੁਲਾਈ 'ਚ ਹਮੇਸ਼ਾ ਇੱਥੇ ਇੱਕ ਪੇੜ ਹੁੰਦਾ ਸੀਗਾ, ਇੰਨੇ ਅੱਛੇ ਤੇ ਖੱਟੇ ਖੱਟੇ ਜਾਮਣ ਲੱਗਦੇ ਸੀਗੇ ਮਿੱਠੇ। ਹੁਣ ਪਤਾ ਕੀ, ਕੱਟ ਹੀ ਦਿੱਤਾ ਉਹਨਾਂ ਨੇ।
ਹੂੰ
ਆਪ ਹੀ ਆਪਣੇ ਗੁਆਂਢੀ ਹੈਗੇ ਨੇ ਮੰਮਾ।
ਲੋ ਜੀ, ਆਹ ਸਾਡੀ ਛੱਤ, ਇਹ ਹੈਗਾ ਅਗਮ ਸਿੰਘ, ਇਹ ਸਾਡੀ ਗਲੀ, ਉਹ ਸਾਹਮਣੇ ਸਾਡੇ ਖੇਤ। ਇਹ ਕਿੰਨਾ ਚੰਗਾ ਹੁੰਦਾ ਨਾ ਇੱਥੇ ਕੋਈ ਘਰ ਨਾ ਹੁੰਦਾ ਸਾਹਮਣੇ, ਹਨਾ ਅਗਮ?
ਹਾਂਜੀ, ਪੂਰਾ ਪੂਰਾ ਕੋਲੀ ਦਿਖ ਰਿਹਾ ਹੈਗਾ ਇੱਥੋਂ।
ਸਾਹਮਣੇ ਖੇਤ ਹੀ ਖੇਤ ਦਿਖਦੇ, ਪੂਰਾ ਪਿੰਡ ਦਿਖ ਰਿਹਾ।
ਹਾਂਜੀ, ਸਾਹਮਣੇ ਵਾਲਾ, ਪਿੱਛੇ ਵਾਲਾ ਦੇਖ ਨਹੀਂ ਰਿਹਾ।
ਬੇਟਾ, ਮੰਮਾ ਉੱਪਰ ਨੇ, ਧੁੱਪ ਸੇਕ ਰਹੇ ਨੇ, ਆ ਜਾ।
ਹੂੰ ਸਹੀ ਗੱਲ ਹੈ, ਜੇ ਮੰਨ ਲਓ ਇੱਥੇ ਨਾ ਹੁੰਦਾ, ਇੱਥੇ ਕੋਈ ਘਰ ਨਾ ਹੁੰਦਾ, ਸਾਹਮਣੇ ਖੇਤ ਹੀ ਖੇਤ ਦਿਖਦੇ। ਇਹ ਵਾ ਤਾਂ ਆਪਾਂ ਦਾਦੂ ਨੂੰ ਕਹਿ ਕੇ ਅੱਗੇ ਨਾ ਬਣਾ ਲਈ ਘਰ। ਹੈਂ, ਪਤੰਗ ਉੱਡ ਰਹੇ ਨੇ ਓਏ, ਉਡਾਈਏ ਆਪਾਂ ਵੀ ਪਤੰਗ
ਹੈ ਨਹੀਂ, ਲੈ ਆਉਂਗੇ।
ਲੈ ਆਵਾਂ ਪਤੰਗ ਤੇ ਡੋਰਾਂ ਲੈ ਕੇ ਆਉਂਦੇ ਹਾਂ, ਪਤੰਗ ਪੇਚੇ ਲਾਉਂਦੇ ਆ ਯਾਰ, ਇੱਥੇ ਤਾਂ ਪਤੰਗ ਉੱਡਦੇ ਨੇ ਇਸ ਟਾਈਮ।
ਕਿੱਥੇ ਮਿਲੇ?
ਹੂੰ ਅਗਮ ਆਹ ਕੰਮ ਕਰ ਸਕਦੇ ਹਾਂ ਆਪਾਂ, ਪਤੰਗ ਉਡਾਈਏ, ਉਡਾਈਏ ਪਤੰਗ।
ਹੂੰ। ਬਸੰਤ ਕਦੋਂ ਹੈ?
ਬਸੰਤ ਪਤਾ ਨਹੀਂ ਕਦੋਂ, ਪਰ ਪਤੰਗ ਉਡਾਉਂਦੇ ਹਾਂ ਆਪਾਂ, ਪਤੰਗ ਉਡਾ ਸਕਦੇ ਹਾਂ ਆਪਾਂ ਕਿ ਨਹੀਂ?
ਉਹ ਚੌਦਾਂ ਜੁਲਾਈ, ਜੂਨ, ਜਨਵਰੀ ਜਨਵਰੀ ਚੌਦਾਂ ਜਨਵਰੀ।
ਹੈਂ, ਚੌਦਾਂ ਚ ਤੇਰਾਂ ਜਨਵਰੀ ਦੀ ਲੋਹੜੀ ਹੈ, ਉਸ ਤੋਂ ਅਗਲੇ ਦਿਨ ਬਸੰਤ ਹੈ। ਫਿਰ ਆਪਾਂ ਡੋਰ ਡੂਰ ਲੈ ਕੇ ਆਉਂਦੇ ਹਾਂ।
ਮੈਨੂੰ ਤਾਂ ਉਡਾਣੀ ਨਹੀਂ ਆਉਂਦੀ। ਮੇਰੇ ਉੱਤੇ ਐ ਜਦੋਂ ਹਵਾ 'ਚ ਚਲੀ ਜਾਂਦੀ ਹੈਗੀ ਆ, ਉਦੋਂ ਤਾਂ ਐ ਕਰ ਲੈਣਾ। ਉਹ ਜਦੋਂ ਕੀ ਕਹਿੰਦੇ, ਬਸ ਐ ਉਡਾਣੀ ਨਹੀਂ ਆਉਂਦੀ ਹੈਗੀ, ਉੱਤੇ ਨਹੀਂ ਜਾਂਦੀ ਹੈਗੀ, ਪਾਪਾ ਨੂੰ ਆਉਂਦੀ ਹੈ।
ਉਡਾਣੀ ਨਹੀਂ ਆਉਂਦੀ ਬਸ। ਹੂੰ ਚੱਲ ਕੋਈ ਨਹੀਂ, ਆਪਾਂ ਫਿਰ ਆਪਾਂ ਪਿਛਲੀ ਬਸੰਤ ਛੱਡ, ਆਪਾਂ ਹੁਣ ਨਾ ਪਤਾ ਕਰਦੇ ਹਾਂ, ਆਪਾਂ ਪਤੰਗ ਤੇ ਡੋਰ ਲੈ ਕੇ ਆਉਂਦੇ ਹਾਂ, ਆਪਾਂ ਪਤੰਗਾਂ ਉਡਾਇਆ ਕਰਾਂਗੇ ਇੱਥੇ, ਠੀਕ ਹੈ?
ਪਿਛਲੀ ਬਸੰਤ। ਹੂੰ।
ਨਾਲ ਉਹਨੂੰ ਇਬਾਦਤ ਨੂੰ ਵੀ ਦਿਖਾਵਾਂਗੇ। ਉਹ ਤਾਂ ਨਿੱਕੀ ਜੀ, ਉਹਨੂੰ ਕੁਝ ਨਹੀਂ ਪਤਾ ਲੱਗਣਾ ਕੀ ਹੋ ਰਿਹਾ ਕੀ ਨਹੀਂ।
ਉਸ ਉਸ ਦਿਨ ਇੰਨੀਆਂ ਤੇਜ਼ ਹਵਾ ਚੱਲਦੀਆਂ ਹੈਗੀਆਂ ਨੇ।
ਬਸੰਤ ਵਾਲੇ ਦਿਨ
ਹਾਂਜੀ।
ਭਾਬੀ, ਪਤੰਗ 'ਚ ਘੱਟ ਉੱਡ ਰਹੇ ਨੇ ਨਾ ਇਸ ਵਾਰ?
ਉਡਾਉਂਦੇ ਘੱਟ ਨੇ ਨਾ, ਜਦੋਂ ਬਸੰਤ ਪੰਚਮੀ ਆਉਂਦੀ ਹੈ ਫਿਰ ਉਡਾਉਂਦੇ ਜ਼ਿਆਦਾ।
ਹੈਂ? ਬਸੰਤ ਪੰਚਮੀ ਹੈ ਕਦੋਂ ਜੀ?
ਪਤਾ ਨਹੀਂ, ਫਰਵਰੀ ਚ ਹੁੰਦੀ ਹੈ।
ਇਹ ਕਹਿ ਰਿਹਾ ਚੌਦਾਂ ਫਰਵਰੀ, ਚੌਦਾਂ ਜਨਵਰੀ ਦੀ ਹੈ।
ਹਾਂਜੀ।
ਇਹ ਕਹਿੰਦਾ ਚੌਦਾਂ ਜਨਵਰੀ ਦੀ ਹੈ।
ਦੀਦੀ ਤੋਂ ਪੁੱਛੋ, ਦੀਦੀ ਨੇ ਮੈਨੂੰ ਕਿਹਾ।
ਚੌਦਾਂ ਜਨਵਰੀ ਦੀ ਥੋੜੀ ਹੁੰਦੀ ਹੁੰਦੀ ਹੈ।
ਦੀਦੀ ਨੇ ਦੀਦੀ ਨੇ ਕਿਹਾ ਚੌਦਾਂ ਜਨ।
ਬਸੰਤ ਕਦੋਂ ਹੈ ਪਰਮ?
ਬਸੰਤ, ਮਕਰ ਸੰਕ੍ਰਾਂਤੀ ਤੇ ਚੌਦਾਂ ਨੂੰ, ਬਸੰਤ ਨਹੀਂ ਪਤਾ।
ਹੂੰ। ਝੂਠਿਆ।
ਪਤੰਗ ਦਾ ਹੀ ਤਾਂ ਉਹ ਹੁੰਦਾ ਹੈ। ਮਕਰ ਪਸ ਪ-
ਓਏ ਚੁੱਪ ਕਰ ਜਾ। ਲੋ ਜੀ, ਇਸ ਟਾਈਮ ਸਾਰੇ ਸੁੱਤੇ ਪਏ ਨੇ, ਕਿਰਨ ਵੀ, ਇਬਾਦਤ ਵੀ, ਭਾਬੀ, ਪਰਮ, ਮੈਂ ਤੇ ਅਗਮ ਜਾਗਣ ਡਿਆ ਤੇ ਪਾਪਾ ਹੁਣੀ ਪਤਾ ਨਹੀਂ ਕਿੱਥੇ ਗਏ ਨੇ। ਵੀਰਾ ਮੇਰੇ ਖਿਆਲ ਉੱਧਰ ਲੰਗਰ ਤੇ ਹੀ ਹੈ। ਮੈਂ ਹੋਇਆ ਸੀ ਉੱਧਰ ਅੱਜ, ਸਾਗ ਤੇ ਮੱਕੀ ਦੀ ਰੋਟੀ ਦਾ ਪ੍ਰਸ਼ਾਦਾ ਚੱਲ ਰਿਹਾ, ਲੰਗਰ ਚੱਲ ਰਿਹਾ ਤੇ ਨਾਲ ਗਾਜਰਾਂ ਦੀ ਸਬਜ਼ੀ ਵੀ ਹੈਗੀ ਹੈ ਤੇ ਬੜਾ ਆਨੰਦ ਆਇਆ, ਮੈਂ ਹੋ ਆਇਆ ਸੀ। ਤੇ ਹੁਣ ਸ਼ਾਮ ਦਾ ਵੇਲਾ ਹੋ ਚੁੱਕਾ ਹੈ। ਇੱਕ ਗੱਲ ਮੈਂ ਤੁਹਾਡੇ ਨਾਲ ਦੋਸਤੋ ਡਿਸਕਸ ਕਰਨਾ ਚਾਹੁੰਦਾ, ਜਿਹੜੀ ਕਿ ਬੜੀ ਜ਼ਰੂਰੀ ਗੱਲ ਹੈ। ਤੁਸੀਂ ਦੱਸਿਓ ਕਿ ਮੈਂ ਸਹੀ ਹਾਂ ਕਿ ਮੈਂ ਗਲਤ ਹਾਂ, ਹੈ ਨਾ? ਕਿਉਂਕਿ ਰਾਏ ਲੈਣੀ ਬੜੀ ਜ਼ਰੂਰੀ ਹੋ ਜਾਂਦੀ ਹੈ ਤੁਹਾਡੀ। ਜਦੋਂ ਇਬਾਦਤ ਹੋਈ ਸੀ ਹਸਪੀਟਲ ਦੇ ਵਿੱਚ, ਉਸ ਦਿਨ ਹਸਪੀਟਲ ਵਾਲਿਆਂ ਨੇ ਉਹਦਾ ਸਾਰਾ ਐਡਰੈਸ ਵਗੈਰਾ, ਜੋ ਮੇਰਾ ਐਡਰੈਸ ਹੁੰਦਾ ਉਹੀ ਸਾਰਾ ਨੋਟ ਡਾਊਨ ਕੀਤਾ ਮੇਰੇ ਆਧਾਰ ਕਾਰਡ ਤੋਂ, ਹੈ ਨਾ, ਵੀ ਜ਼ਰੂਰੀ ਹੁੰਦਾ ਐਗਜ਼ੈਕਟ ਐਡਰੈਸ, ਉਹਨਾਂ ਨੇ ਨੋਟ ਕਰ ਲਿਆ ਅਤੇ ਫਿਰ ਬਰਥ ਸਰਟੀਫਿਕੇਟ ਵਾਸਤੇ ਇਬਾਦਤ ਦੇ ਭੇਜ ਦਿੱਤਾ ਐਮ ਸੀ ਆਫਿਸ ਵਿੱਚ। ਹੁਣ ਕੀ ਹੋਇਆ, ਚਲੋ ਜਿਹੜਾ ਪਹਿਲਾ ਡਾਊਟ ਸੀ ਮੈਨੂੰ ਵੀ ਨਾਮ, ਸਿਟੀ ਦਾ ਨਾਮ ਨਹੀਂ ਚੜ੍ਹਿਆ ਹੋਇਆ, ਇੱਥੋਂ ਦੇ ਲੋਕਲ ਸੁਵਿਧਾ ਸੈਂਟਰ ਵਾਲੇ ਕਹਿ ਰਹੇ ਨੇ, ਅੱਜ ਵੀ ਮੈਂ ਗਿਆ, ਅੱਜ ਵੀ ਕਹਿੰਦੇ ਨਹੀਂ, ਨਾਮ ਹੋਣਾ ਚਾਹੀਦਾ, ਕਿਉਂਕਿ ਜਿਹੜੇ ਹੋਸਪਿਟਲ ਦੇ ਵਿੱਚ ਇਬਾਦਤ ਹੋਈ ਹੈ ਉਹ ਹੋਸਪਿਟਲ ਪੈਂਦਾ ਖਰੜ ਦੇ ਵਿੱਚ, ਖਰੜ ਦੀ ਹੱਦ ਵਿੱਚ ਪੈਂਦਾ। ਅਤੇ ਉਹ ਕਹਿੰਦੇ ਇੱਥੇ ਹੋਸਪਿਟਲ ਜਿ ਜਿੱਥੇ ਹੋਈ ਸੀ ਉਹ ਕੰਬੋਜ ਹੋਸਪਿਟਲ ਸੀ, ਵੀ ਉੱਥੇ ਕੰਬੋਜ ਹੋਸਪਿਟਲ ਖਰੜ ਲਿਖਣਾ ਆਉਣਾ ਚਾਹੀਦਾ, ਅਦਰਵਾਈਜ਼ ਕਹਿੰਦੇ ਪਲੇਸ ਆਫ ਬਰਥ ਨਹੀਂ ਆਉਂਦੀ। ਹੁਣ ਮੈਂ ਹੋਸਪਿਟਲ ਨੂੰ ਫੋਨ ਕੀਤਾ, ਹੋਸਪਿਟਲ ਵਾਲੇ ਕਹਿੰਦੇ ਜਾਂ ਕਹਿੰਦੇ ਵੀ ਜਦੋਂ ਸਟੈਂਪ ਲੱਗ ਗਈ, ਦੇਖੋ M C Kharar, municipal corporation Kharar ਦੇ ਉੱਪਰ ਵੀ ਲਿਖਿਆ ਖਰੜ, ਕਹਿੰਦੇ ਜਿਹੜੇ ਜਿੱਥੋਂ ਵੀ ਮਤਲਬ ਜਿਹੜੇ ਤਹਿਸੀਲ, ਜਿਹੜੇ ਮਿਊਨਸੀਪਲ ਕਾਰਪੋਰੇਸ਼ਨ ਦੇ ਅੰਡਰ ਹੋਸਪਿਟਲ ਆਉਂਦਾ ਹੈ ਨਾ, ਉੱਥੇ ਹੀ ਉਸੀ ਕਾਰਪੋਰੇਸ਼ਨ ਦੇ ਵਿੱਚ ਹੀ ਬਰਥ ਰਜਿਸਟਰਡ ਹੁੰਦਾ ਹੁੰਦਾ। ਸਪੋਜ਼ ਕਹਿੰਦੇ ਸਪੋਜ਼ ਕਰ ਲਓ ਤੁਹਾਡੀ ਬੇਟੀ ਖਰੜ ਵਿੱਚ ਪੈਦਾ ਹੋਈ ਹੈ, ਤੁਸੀਂ ਇਹਨੂੰ ਪਟਿਆਲੇ ਵਿੱਚ ਨਹੀਂ ਬਣਾ ਸਕਦੇ, ਬਰਥ ਸਰਟੀਫਿਕੇਟ ਬਣ ਹੀ ਨਹੀਂ ਸਕਦਾ ਪਟਿਆਲੇ ਦੇ ਵਿੱਚ, ਉਹ ਖਰੜ ਵਿੱਚ ਹੀ ਬਣੇਗਾ। ਸੋ ਕਹਿੰਦੇ you need not worry because ਔਰ ਆਲਰੇਡੀ ਖਰੜ ਦਾ ਨਾਮ ਚੜ੍ਹਿਆ ਹੋਇਆ। ਜੇ ਖਰੜ ਦਾ ਨਾਮ ਚੜ੍ਹਿਆ ਹੋਇਆ ਤਾਂ ਕੰਬੋਜ ਹੋਸਪਿਟਲ ਖਰੜ ਦੇ ਵਿੱਚ ਹੈ। ਇਹ ਤੋਂ ਐਵੇਂ ਹੁੰਦਾ ਸੀ। ਮੈਂ ਸੁਵਿਧਾ ਸੈਂਟਰ ਵਾਲਿਆਂ ਨੂੰ ਸਮਝਾਇਆ ਵੀ ਇੱਦਾਂ, ਕਹਿੰਦੇ ਨਹੀਂ ਨਹੀਂ ਨਾਮ ਚੜੂਗਾ, ਪਤਾ ਨਹੀਂ ਕੀ ਚੱਕਰ ਹੈ। ਇੱਥੋਂ ਲੋਕਲ ਜਿਹੜੇ ਸਾਡੇ ਪਿੰਡ ਦੇ ਕੋਲ ਸੁਵਿਧਾ ਸੈਂਟਰ ਹੈਗਾ, ਮੈਂ ਉੱਥੇ ਗਿਆ ਸੀ।
ਚਲੋ ਐਨੀਵੇਜ਼, ਇੱਕ ਤਾਂ ਇਹ ਕਲੀਅਰ ਹੋਇਆ ਡਾਊਟ। ਦੂਸਰਾ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਮੇਰੀ ਜਿਵੇਂ ਸੁਸਾਇਟੀ ਐਕਮੇ ਹਾਈਟਸ ਹੈ ਨਾ, ਉਹ ਹੁਣ ਤਿੰਨ ਚਾਰ ਸੁਸਾਇਟੀਆਂ ਨੇ, ਵਨ ਟੂ ਐਂਡ ਅੱਗੇ ਹੋਰ ਦੋ ਕੁ ਨੇ। ਉਹਨਾਂ ਨੇ ਅੱਗੇ ਨੰਬਰ ਨਹੀਂ ਪਾਇਆ ਵੀ ਮੇਰੀ ਕਿਹੜੀ ਹੈ, ਵਨ ਹੈ ਕਿ ਟੂ ਹੈ, ਹੈ ਨਾ। ਫਿਰ ਮੈਂ ਡਾਕਟਰ ਸਾਹਿਬ ਨੂੰ ਫੋਨ ਕੀਤਾ ਉੱਥੇ ਹੋਸਪਿਟਲ ਵਾਲਿਆਂ ਨੂੰ, ਉਹ ਉਹਨਾਂ ਨੇ ਰਿਕਾਰਡ ਲਿਸਟ ਭੇਜੀ। ਉਹਨਾਂ ਨੇ ਜਿਹੜੀ ਰਿਕਾਰਡ ਲਿਸਟ ਭੇਜੀ, ਜਿਹਦੇ ਉਹਨਾਂ ਨੇ ਐਡਰੈਸ ਮੈਂਸ਼ਨ ਕੀਤਾ, ਉਹ ਐਗਜ਼ੈਕਟ ਉਹੀ ਹੈ ਜੋ ਮੇਰਾ ਐਕਚੁਅਲ ਐਡਰੈਸ ਹੈਗਾ, ਮੇਰੇ ਆਧਾਰ ਕਾਰਡ ਦੇ ਉੱਪਰ ਮੈਂਸ਼ਨ ਹੈ। ਇਹਨਾਂ ਨੇ ਅੱਗੇ ਭੇਜ ਦਿੱਤਾ ਸੀ। ਹੁਣ ਗਲਤੀ ਕਿਹਦੀ ਹੋਈ? ਮਿਊਨਸੀਪਲ ਕਾਰਪੋਰੇਸ਼ਨ ਵਾਲਿਆਂ ਦੀ ਹੋਈ, ਜਿਨ੍ਹਾਂ ਨੇ ਬਰਥ ਸਰਟੀਫਿਕੇਟ ਦੇ ਵਿੱਚ ਚੜ੍ਹਾ ਕੇ ਨਹੀਂ ਭੇਜਿਆ। ਮੈਂ ਤਾਂ ਫੋਲਟ ਵਿੱਚ ਹੈ ਹੀ ਨਹੀਂ ਗਾ ਨਾ। ਹੁਣ ਇਹ ਗਲਤੀ ਹੈਗੀ ਕਾਰਪੋਰੇਸ਼ਨ ਵਾਲਿਆਂ ਦੀ। ਹੁਣ ਮੈਂ ਕਿਹਾ ਵੀ ਮੈਨੂੰ ਤਾਂ ਉਹ ਅੱਗੇ ਨੰਬਰ ਲਵਾਉਣਾ ਬਹੁਤ ਜ਼ਰੂਰੀ ਹੈ, ਵਨ ਹੈ ਕਿ ਟੂ ਹੈ, ਕਿਉਂਕਿ ਵੀ ਐਵੇਂ ਪਤਾ ਕਿਵੇਂ ਲੱਗੇਗਾ ਕਿਹੜੀ ਸੁਸਾਇਟੀ ਹੈ, ਸੁਸਾਇਟੀਆਂ ਥੋੜ੍ਹੀ ਦੂਰ ਦੂਰ ਨੇ, ਹੈ ਨਾ। ਫਿਰ ਉਹਨਾਂ ਨੇ ਕੀ ਕੀਤਾ, ਇੱਕ ਫਾਈਲ ਰੈਡੀ ਕਰਕੇ ਦਿੱਤੀ। ਉਹ ਫਾਈਲ ਲੈ ਕੇ ਜਿਹੜੇ ਰਿਕਾਰਡ ਹੋਸਪਿਟਲ ਦਾ ਰਿਕਾਰਡ ਹੈ ਜਿਹਦੇ ਵਿੱਚ ਨਾਮ ਅਸਲੀ ਅਸਲੀ ਸਹੀ ਐਡਰੈਸ ਲਿਖਿਆ ਹੋਇਆ, ਉਹ ਰਿਕਾਰਡ ਬੁੱਕ ਲੈ ਕੇ ਆਓ, ਮੇਰੇ ਆਧਾਰ ਕਾਰਡ ਲੱਗਣਗੇ। ਉਸ ਤੋਂ ਬਾਅਦ ਜਾਂ ਮਿਊਨਸੀਪਲ ਕਾਰਪੋਰੇਸ਼ਨ ਐਮ ਸੀ ਤੋਂ ਸਾਈਨ ਕਰਾਓ ਮੇਰੇ ਉੱਧਰ, ਜਾਂ ਫਿਰ ਕਿਸੇ ਦੋ ਗਜ਼ਟਿਡ ਆਫੀਸਰਸ ਤੋਂ ਸਾਈਨ ਕਰਵਾਓ, ਫਾਈਲ ਰੈਡੀ, ਫੋਟੋਜ਼ ਵਗੈਰਾ ਹੀ ਉਹ ਫਾਈਲ ਬਣਦੀ ਹੈ, ਫਿਰ ਜਮ੍ਹਾਂ ਕਰਾਓਗੇ, ਉਹ ਫਿਰ ਚੜੂਗਾ ਐਕਚੁਅਲ ਐਡਰੈਸ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬਾਈ ਜੀ ਦੇਖੋ, ਹੋਸਪਿਟਲ ਨੇ ਵੀ ਸਹੀ ਐਡਰੈਸ ਦਿੱਤਾ ਹੋਇਆ, ਮੇਰਾ ਆਧਾਰ ਕਾਰਡ ਵੀ ਸਹੀ ਲਿਖਿਆ, ਹੋ ਕੌਣ ਕਿਹਦੀ ਗਲਤੀ ਹੈ, ਮੈਂ ਕਿਉਂ ਸਫਰ ਕਰਾਂ? ਗਲਤੀ ਮੇਰੀ ਥੋੜ੍ਹੀ ਹੈ ਨਾ, ਜਾਂ ਤਾਂ ਕਾਰਪੋਰੇਸ਼ਨ ਵਾਲਿਆਂ ਦੀ ਗਲਤੀ ਹੈ ਜਾਂ ਡਿਪਾਰਟਮੈਂਟ ਦੀ ਗਲਤੀ ਹੈ, ਮੇਰੀ ਗਲਤੀ ਨਹੀਂ ਹੈ, ਹੈ ਨਾ, ਮੈਨੂੰ ਸਫਰ ਕਰਨਾ ਪੈ ਰਿਹਾ। ਹੁਣ ਇਹਦੇ ਵਿੱਚ ਤੁਸੀਂ ਦੱਸੋ ਕਿ ਮੈਂ ਫੋਲਟ ਵਿੱਚ ਤਾਂ ਓਬਵੀਅਸਲੀ ਨਹੀਂ ਹਾਂ। ਹੁਣ ਇਸ ਸਿਚੁਏਸ਼ਨ ਦੇ ਵਿੱਚ ਆਪਾਂ ਕਿਹਨੂੰ ਕਹੀਏ? ਸਫਰ ਗਲਤੀ ਜਿਹੜੇ ਕ ਕਲੈਰੀਕਲ ਪੋਸਟ 'ਤੇ ਬੈਠੇ ਹੁੰਦੇ ਨੇ ਉਹਨਾਂ ਦੀ ਗਲਤੀ ਹੋ ਗਈ, ਹੈ ਨਾ, ਅਤੇ ਸਫਰ ਮੈਨੂੰ ਕਰਨਾ ਪੈ ਰਿਹਾ, ਗੇੜੇ ਮਾਰਨੇ ਪੈ ਰਹੇ ਨੇ। ਕਈ ਜਣਿਆਂ ਨੇ ਕਮੈਂਟ ਵੀ ਕੀਤਾ ਸੀ ਵੀ ਤੁਸੀਂ ਹੈ ਨਾ ਬੱਚਾ ਹੋਇਆ ਬਾਅਦ 'ਚ ਲੋਕਾਂ ਨੂੰ ਪਹਿਲਾਂ ਹੀ ਪਾਸਪੋਰਟ ਦੀ ਪੈ ਜਾਂਦੀ ਹੈ। ਕਈ ਜਣੇ ਹੁੰਦੇ ਨੇ, ਤੁਹਾਨੂੰ ਜਿਨ੍ਹਾਂ ਨੂੰ ਪਤਾ ਹੈ, ਜਿਹੜੇ ਰੈਗੂਲਰ ਮੈਨੂੰ ਵਿਊ ਕਰਦੇ ਨੇ, ਵਾਚ ਕਰਦੇ ਨੇ ਸਾਨੂੰ, ਉਹਨਾਂ ਨੂੰ ਪਤਾ ਹੈ ਕਿ ਅਸੀਂ ਇਬਾਦਤ ਦਾ ਪਾਸਪੋਰਟ ਕਿਉਂ ਜਲਦੀ ਬਣਾਉਣ ਦੇ ਵਿੱਚ ਲੱਗੇ ਹੋਏ ਹਾਂ। ਸਾਨੂੰ ਉਹ ਕਿਉਂਕਿ ਸਾਡੇ ਕੋਲ ਤਾਂ ਆਲ ਆਲਰੇਡੀ ਕਾਫੀ ਵੀਜ਼ੇ ਹੈਗੇ ਨੇ ਮੇਰੇ ਕੋਲ ਅਤੇ ਕਿਰਨ ਕੋਲ। ਅਸੀਂ ਚਾਹੁੰਦੇ ਵੀ ਜਿਹੜੇ ਜਿਹੜੇ ਵੀਜ਼ੇ ਸਾਡੇ ਕੋਲ ਨੇ ਇਬਾਦਤ ਦੇ ਵੀ ਲਗਵਾ ਲਈਏ। ਕੋਈ ਪਤਾ ਨਹੀਂ ਕਿਹੜੀ ਕੰਟਰੀ ਵੱਲ ਮੂੰਹ ਕਰਨਾ ਪੈ ਜਾਏ, ਕਿਹੜੀ ਕੰਟਰੀ ਦੀ ਟ੍ਰਿਪ ਸਾਨੂੰ ਸ਼ੁਰੂ ਕਰਨੀ ਪੈ ਜਾਏ। ਅਕੋਰਡਿੰਗ ਟੂ ਡਿਪੈਂਡ ਕਰੇਗਾ ਵੈਦਰ ਵੂਦਰ, ਕਿਉਂਕਿ ਇਬਾਦਤ ਦਾ ਵੀ ਦੇਖਣਾ ਪੈਂਦਾ ਵੀ ਕਿਹੜਾ ਵੈਦਰ ਸੂਟ ਕਰੇਗਾ ਇਹਨੂੰ, ਹੈ ਨਾ। ਟੂ ਬੀ ਵੈਰੀ ਓਨੈਸਟ, ਇੰਨੀ ਜਲਦੀ ਤਾਂ ਨਹੀਂ ਜਾਵਾਂਗੇ, ਲੇਕਿਨ ਫਿਰ ਵੀ ਜਿਹੜਾ ਪ੍ਰੋਸੈਸ ਹੁੰਦਾ ਹੈ ਪਾਸਪੋਰਟਸ ਦਾ, ਵੀਜ਼ਿਆਂ ਦਾ, ਅਸੀਂ ਪਹਿਲਾਂ ਹੀ ਆਪਣਾ ਲਵਾ ਕੇ ਲੋ ਕੇ ਵਿਹਲੇ ਹੋ ਕੇ ਬਹਿ ਜਾਂਗੇ, ਹੈ ਨਾ, ਤਾਂ ਕਿ ਫਿਰ ਜਦੋਂ ਮਰਜ਼ੀ ਜਾ ਜਾ ਸਕੀਏ। ਇਬਾਦਤ ਜਦੋਂ ਵੱਡੀ ਹੋ ਜੂਗੀ ਥੋੜ੍ਹੀ, ਛੇ ਸੱਤ ਮਹੀਨਿਆਂ ਦੀ ਹੋ ਜੂਗੀ, ਅਸੀਂ ਉਦੋਂ ਟਰਾਈ ਕਰਾਂਗੇ ਜਾਣ ਦਾ, ਲੇਕਿਨ ਉਹ ਵੀ ਵੈਦਰ ਦੇ ਅਕੋਰਡਿੰਗ। ਇਸ ਕਰਕੇ ਸਾਨੂੰ ਇਹ ਹੈ ਕਿ ਜਲਦੀ ਜਲਦੀ ਇਹਦੇ ਡਾਕੂਮੈਂਟ ਸਾਰੇ ਪੂਰੇ ਹੋ ਜਾਣ ਇਬਾਦਤ ਦੇ, ਇਹਦਾ ਕੋਈ ਡਾਕੂਮੈਂਟ ਨਾ ਰਹਿ ਜੇ। ਕਈ ਜਣਿਆਂ ਨੇ ਕਮੈਂਟ ਕੀਤਾ ਵੀ ਤੁਸੀਂ ਅਸੀਂ ਜਦੋਂ ਅਸੀਂ ਨਾਮ ਇਬਾਦਤ ਦਾ ਰੱਖਣਾ ਸੀ, ਅਸੀਂ ਈੜੀ ਸ਼ਬਦ ਪਾਇਆ ਸੀ, ਅਤੇ ਕਈ ਜਣਿਆਂ ਨੇ ਨਾ ਕਮੈਂਟ ਕੀਤਾ ਵੀ ਤੁਸੀਂ ਸਾਡੇ ਦੁਆਰਾ ਦੱਸਿਆ ਗਿਆ ਸੁਝਾਅ ਸੁਝਾਅ ਜਿਹੜਾ ਅਸੀਂ ਦਿੱਤਾ ਸੀ ਨਾਮ ਦਾ, ਉਹ ਨਹੀਂ ਰੱਖਿਆ, ਇਸ ਕਰਕੇ ਅਸੀਂ ਤੁਹਾਨੂੰ ਅਨਸਬਸਕ੍ਰਾਈਬ ਕਰਕੇ ਤੁਹਾਨੂੰ ਜਾ ਰਹੇ ਹਾਂ ਵੀ। ਔਰ ਇਬਾਦਤ ਕੋਈ ਨਾਮ ਹੈ, ਇੰਨਾ ਗੰਦਾ ਨਾਮ। ਯਾਰ ਯਾਰ ਰੱਬ ਤੋਂ ਡਰੋ ਯਾਰ, ਜਿਹੜੇ ਬੰਦੇ ਇਹੋ ਜਿਹੀ ਗੱਲ ਕਰ, ਬੱਚਾ ਯਾਰ ਛੋਟਾ ਜਿਹਾ ਯਾਰ, ਛੋਟੀ ਜਿਹੀ ਕੁੜੀਆਂ ਬਾਰੇ ਤੁਸੀਂ ਇੱਦਾਂ ਬੋਲਦੇ ਹੋ ਹੈ ਨਾ ਵੀ ਇੱਦਾਂ ਦਾ ਨਾਮ ਹੈ, ਔਰ ਐ ਇੰਨੇ ਗੰਦੇ ਗੰਦੇ ਇਮੋਜੀਜ਼ ਭੇਜਦੇ ਹੋ ਯਾਰ। ਮੇਰੇ ਬਾਰੇ ਤੁਸੀਂ ਕਦੇ ਬੋਲਿਆ ਹੋਵੇ ਹੈ ਨਾ, ਮੈਂ ਕਦੇ ਰਿਐਕਟ ਨਹੀਂ ਕਰਦਾ ਉਸ ਚੀਜ਼ 'ਤੇ, ਲੀਵ it ਹੈ ਨਾ। ਪਰ ਛੋਟੇ ਜਿਹੇ ਬੱਚੇ ਬਾਰੇ ਬੋਲਣ ਤੋਂ ਪਹਿਲਾਂ ਯਾਰ ਹਜ਼ਾਰ ਵਾਰੀ ਤੁਹਾਨੂੰ ਸੋਚਣਾ ਚਾਹੀਦਾ ਯਾਰ, ਕਿਉਂਕਿ ਮੇਰੀ ਤਾਂ ਜਿੰਦ ਜਾਨ ਹੈ ਇਬਾਦਤ। ਔਰ ਮੈਂ ਲਿਟਰਲੀ ਕਹਿ ਰਿਹਾ, ਜ਼ਿੰਦਗੀ 'ਚ ਕੋਈ ਗਲਤੀ ਨਾਲ ਵੀ ਕੋਈ ਗਲਤ ਵਰਡ ਨਾ ਬੋਲੇ ਮੇਰੀ ਬੇਟੀ ਬਾਰੇ, because that will be worst ਹੋਏਗਾ, ਵਰਸਟ। ਉਹ ਕਿਵੇਂ ਹੋਏਗਾ ਵਰਸਟ, ਉਹ ਫਿਰ ਤੁਹਾਨੂੰ ਬਾਅਦ ਵਿੱਚ ਪਤਾ ਲੱਗੇਗਾ ਜਿਹੜਾ ਬੋਲਦਾ ਗਲਤ ਹੈ ਨਾ। ਸੁਝਾਅ ਤੁਸੀਂ ਨਾਮ ਦਾ ਦਿੱਤਾ ਯਾਰ, ਉਹ ਸਾਡੀ ਇੱਛਾ ਹੈ ਵੀ ਅਸੀਂ ਕੀ ਨਾਮ ਰੱਖਣਾ, ਅਸੀਂ ਸੁਝਾਅ ਮੰਗਿਆ। ਇਬਾਦਤ ਦੇ ਮੰਮੀ ਪਾਪਾ ਅਸੀਂ ਹਾਂ, ਬਾਕੀ ਜਿਹੜੇ ਤੁਸੀਂ ਸਾਰੇ ਦੇਖਦੇ ਹੋ ਤੁਸੀਂ ਵੀ ਪਰਿਵਾਰ ਹੋ ਹੈ ਨਾ। ਸੁਝਾਅ ਮੰਗਿਆ ਸੀ, ਬੜੇ ਜਣਿਆਂ ਨੇ ਇਬਾਦਤ ਦੱਸਿਆ, ਬੜੇ ਜਣੇ ਇਲਾਹੀ ਦੱਸਿਆ। ਹੁਣ ਸਾਰੇ ਨਾਮ ਤਾਂ ਨਹੀਂ ਰੱਖ ਸਕਦੇ, ਜਿੰਨੇ ਨਾਮ ਆਏ ਸੀ ਹਜ਼ਾਰਾਂ ਨਾਮ ਪਤਾ ਨਹੀਂ ਸੁਜੈਸਟ ਕੀਤੇ ਸੀ। ਔਰ ਕਈ ਹੁੰਦੇ ਨੇ ਮੰਦਬੁੱਧੀ, ਵੀ ਕਹਿ ਦਿੰਦੇ ਨੇ ਵੀ ਨਹੀਂ ਸਾਡੇ ਵਰਗਾ ਨਾਂ, ਸਾਡਾ ਨਾਮ ਨਹੀਂ ਰੱਖਿਆ, ਇਸ ਕਰਕੇ ਅਸੀਂ ਅਨਸਬਸਕ੍ਰਾਈਬ ਕਰ ਰਹੇ। I really want ਤੁਸੀਂ ਅਨਸਬਸਕ੍ਰਾਈਬ ਕਰੋ ਅਤੇ ਮੂਵ ਕਰ ਜਾਓ। ਦੂਜੀ ਗੱਲ, ਮੈਂ ਵੈਸੇ ਜਵਾਬ ਦੇਣਾ ਨਹੀਂ ਚਾਹੁੰਦਾ ਸੀ। ਜਿਸ ਟਾਈਮ ਅਸੀਂ ਚੌਂਕੇ ਚੜ੍ਹਾਇਆ ਸੀ ਕਿਰਨ ਨੂੰ, ਉਸ ਟਾਈਮ ਵੀ ਕਈਆਂ ਨੇ ਕਮੈਂਟਸ ਕੀਤੇ ਸੀ ਕਿ ਇਹ ਸਿੱਖ ਮਰਿਆਦਾ ਅਨੁਸਾਰ ਨਹੀਂ, ਨਹੀਂ ਸਿੱਖ ਮਰਿਆਦਾ ਨਹੀਂ, ਇਹਨਾਂ ਨੇ ਕਿਹਾ ਸੀ ਵੀ ਸ਼ਹੀਦੀ ਪੁਰਬ ਦੇ ਦਿਨ ਚੱਲ ਰਹੇ ਨੇ, ਸ਼ਹੀਦੀ ਦੇ ਦਿਨ ਚੱਲ ਰਹੇ ਨੇ, ਤੁਸੀਂ ਚੌਂਕੇ ਚੜ੍ਹਾ ਰਹੇ ਹੋ, ਤੁਹਾਨੂੰ ਕੁਛ ਨਹੀਂ ਪਤਾ ਇਹਨਾਂ ਚੀਜ਼ਾਂ ਬਾਰੇ, ਤੁਸੀਂ ਇਹ ਹੋ, ਤੁਸੀਂ ਉਹ ਹੋ। ਮੈਂ ਉਸ ਟਾਈਮ ਵੀ ਕਮੈਂਟਸ ਵਿੱਚ ਲਿਖਿਆ ਸੀ, ਉਸ ਬੰਦੇ ਨੂੰ ਕ ਰਿਪਲਾਈ ਕੀਤਾ ਸੀ ਵੀ ਯਾਰ ਚੌਂਕੇ ਚੜ੍ਹਾਉਣਾ, ਅਸੀਂ ਪਾਠ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਉਹਨਾਂ ਦੀ ਆਗਿਆ ਲੈ ਕੇ ਬਾਬਾ ਜੀ ਤੋਂ, ਬਾਬਾ ਜੀ ਆਏ ਸਨ, ਗ੍ਰੰਥੀ ਸਿੰਘ ਜੀ ਆਏ ਸੀ, ਪਾਠ ਹੋਇਆ, ਅਰਦਾਸ ਹੋਈ, ਫਿਰ ਬੱਚੇ ਨੂੰ ਅੰਮ੍ਰਿਤ ਪਿਲਾਇਆ ਗਿਆ, ਚੂਲਾ ਚੂਲਾ ਜਿਹਨੂੰ ਕਿਹਾ ਜਾਂਦਾ, ਪ੍ਰੋਪਰ ਅੰਮ੍ਰਿਤ ਨਹੀਂ ਪਾਨ ਹੁੰਦਾ, ਉਹ ਤੁਹਾਨੂੰ ਪਤਾ ਹੈ। ਹਾਲੇ ਮੈਂ ਪ੍ਰੋਪਰ ਕੇਸ ਦੇ ਵਿੱਚ ਨਹੀਂ ਹੈਗਾ, ਲੇਕਿਨ ਪਰਮਾਤਮਾ ਨੇ ਜਿਸ ਟਾਈਮ ਮਿਹਰ ਕਰਨੀ ਹੈ ਨਾ, ਅਤੇ ਉਹ ਆਪਣੇ ਆਪ ਪ੍ਰੋਪਰ ਦਾੜ੍ਹੀ ਕੇਸ ਦੇ ਵਿੱਚ ਵੀ ਆਵਾਂਗੇ। ਔਰ ਮੇਰੀ ਦਾੜ੍ਹੀ ਹੀ ਨਹੀਂ ਹੈਗੀ ਬਸ। ਅਤੇ ਇਸ ਕਰਕੇ ਵੀਰੇ ਜਿਹੜਾ ਵੀ ਕੋਈ ਐਸੇ ਕਮੈਂਟ ਕਰਦਾ ਨਾ, ਸੋਚ ਕੇ ਕਰਿਆ ਕਰੋ ਕਿ ਤੁਸੀਂ ਕੀ ਕਮੈਂਟ ਕਰਦੇ ਨੇ, ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚ ਸਕਦੀ ਹੈ, ਹੈ ਨਾ। ਹਾਂਜੀ, ਹੋ ਗਈਆਂ ਨੀਂਦਾਂ ਪੂਰੀਆਂ?
ਹੋ ਹੀ ਗਈਆਂ ਮਾੜੀਆਂ ਮੋਟੀਆਂ।
ਹਾਂ, ਸਹੀ ਗੱਲ ਹੈ। ਮੈਂ ਇਬਾਦਤ ਨੂੰ ਲੈ ਕੇ ਕਿੰਨੀ ਦੇਰ ਬੈਠਾ ਰਿਹਾ, ਮੈਂ ਕਿਹਾ ਚੱਲ ਕਿਰਨਾਂ 'ਚ ਨੀਂਦ ਪੂਰੀ ਕਰ ਲੈਣਾ ਆਪਣੀ ਤਸੱਲੀ ਨਾਲ। ਮੈਂ ਤਾਂ ਹੀ ਇਬਾਦਤ ਨੂੰ ਕਿੰਨੀ ਦੇਰ ਮੈਂ ਇਬਾਦਤ ਨੂੰ ਗੋਦੀ 'ਚ ਲੈ ਕੇ ਖੇਡਦਾ ਰਿਹਾ।
ਹਾਏ।
ਹਾਏ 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 ਹਾਏ, ਕਰੋ ਨੀਂਦਾਂ ਪੂਰੀਆਂ।
ਹੂੰ, ਤਾਂ ਫਿਰ ਵੀ ਪੂਰੀ ਨਹੀਂ ਹੁੰਦੀ।
ਨੀਂਦ ਫਿਰ ਵੀ ਨਹੀਂ ਪੂਰੀ ਹੁੰਦੀ।
ਹੂੰ।
ਹੁਣ ਰਾਤ ਤੁਸੀਂ ਤਾਂ ਸੋ ਗਏ ਹੋ, ਇਹ ਵੀ ਸੋ ਗਈ ਇਬਾਦਤ, ਰਾਤੀ ਮੈਨੂੰ ਜਾਗਣਾ ਪੈਣਾ, ਮੈਂ ਦਿਨੇ ਵੀ ਨਹੀਂ ਸੁੱਤਾ।
ਹੂੰ।
ਕੋਈ ਗੱਲ ਨਹੀਂ,
ਮੈਂ ਡੈਡ ਨੂੰ ਕਹਿ ਰਹੀ ਸੀ ਸੌਂ ਜਾਓ, ਪਰ ਇਬਾਦਤ ਜਾਗ ਗਈ ਸੀ ਉਦੋਂ।
ਬਸ ਇੱਕ ਜਣਾ ਹੀ ਸੋ ਸਕਦਾ ਆਪਣੇ ਚੋਂ, ਹੋਰ ਰਾਤੀ ਤੁਸੀਂ ਜਾਗ ਲਿਓ ਥੋੜ੍ਹਾ ਜਿਹਾ।
ਹੂੰ। ਦਿਨ ਦੇ ਟਾਈਮ ਜਦੋਂ ਆਪਾਂ ਸੌਣਾ ਹੁੰਦਾ ਨਾ, ਉਦੋਂ ਇਬਾਦਤ ਸੌਂ ਸੌ ਕੇ ਆਪਣੀ ਨੀਂਦਾਂ ਪੂਰੀਆਂ ਕਰ ਲੈਂਦੀ ਆ।
ਹੂੰ ਉੱਠ ਜਾਂਦੀ ਹੈ।
ਹੂੰ। ਸਹੀ ਗੱਲ ਆ।
ਹੂੰ ਤੇ ਮੈਂ ਆਪਣੇ ਸਾਰੇ ਸਬਸਕ੍ਰਾਈਬਰ ਵੀਰਾਂ ਭੈਣਾਂ ਨਾਲ ਇੱਕ ਸਲਾਹ ਮਸ਼ਵਰਾ ਕੀਤਾ ਵੀ ਇਹ ਜਿਹੜੇ ਇੱਕ ਤਾਂ ਨਾਮ ਜਿਹੜਾ ਮਿਊਨਸੀਪਲ ਕਾਰਪੋਰੇਸ਼ਨ ਦੀ ਗਲਤੀ ਕਰਕੇ ਐਡਰੈਸ ਗਲਤ ਹੋਇਆ, that's not my problem, ਹੈ ਨਾ। ਉਹਨਾਂ ਨੇ ਪ੍ਰੋਬਲਮ ਕੀਤੀ, ਬਟ ਉਹਨਾਂ ਨੂੰ ਪੈਨਲਟੀ ਕੌਣ ਲਾਵੇ, ਕੌਣ ਉਹਨਾਂ ਨੂੰ ਸਜ਼ਾ ਦੇਵੇ? ਤੇ ਮੈਂ ਚਾਹੁੰਦਾ ਜੇ ਇਹ ਕੋਈ ਵੀਡੀਓ ਮੇਰਾ ਕੋਈ ਓਫੀਸ਼ੀਅਲ ਦੇਖ ਰਹੇ ਨੇ, ਕੋਈ ਕੋਈ ਅੱਛੇ ਰੈਂਕ ਦੇ ਬੰਦੇ ਦੇਖ ਰਹੇ ਨੇ, ਕਾਰਪੋਰੇਸ਼ਨ ਦੇ ਵਿੱਚ ਹੈਗੇ ਨੇ, ਤੁਸੀਂ ਮੈਨੂੰ ਜ਼ਰੂਰ ਸੁਝਾਅ ਦਿਓ। ਜਾਂ ਕੋਈ ਗੌਰਮੈਂਟ ਓਫੀਸ਼ੀਅਲ ਬੰਦਾ ਹੈਗਾ ਜਿਹੜਾ ਦੇਖ ਰਿਹਾ ਕੋਈ ਵੀ, ਤਾਂ ਤੁਸੀਂ ਵੀ ਪਲੀਜ਼ ਮੈਨੂੰ ਸੁਝਾਅ ਦਿਓ ਵੀ ਕੀ ਇਸ ਇਸ ਦੀ ਪੈਨਲਟੀ ਕਿਹਨੂੰ ਲੱਗਣੀ ਚਾਹੀਦੀ ਹੈ, ਕਿਹਨੂੰ ਇਹਦੀ ਸਜ਼ਾ ਮਿਲਣੀ ਚਾਹੀਦੀ ਹੈ ਨਾ। ਤੇ ਦੂਸਰੀ ਗੱਲ ਕਿਰਨ, ਮੈਂ ਇਹ ਵੀ ਡਿਸਕਸ ਕੀਤੀ, ਜਿਹੜੇ ਇਬਾਦਤ ਨੇ ਨਾਮ ਨੂੰ ਲੈ ਕੇ ਥੋੜ੍ਹਾ ਗਲਤ ਮਲਤ ਬੋਲ ਦਿੰਦੇ ਨੇ, ਹੈ ਨਾ।
ਹੂੰ, ਸਹੀ ਗੱਲ ਆ, ਕਿਉਂਕਿ ਅਸੀਂ ਤਾਂ ਦੇਖੋ ਅਸੀਂ ਇਬਾਦਤ ਦੇ ਪੇਰੈਂਟਸ ਆ, ਤੁਸੀਂ ਸਾਡੀ ਫੈਮਿਲੀ ਹੋ, YouTube family ਹੋ। ਚਲੋ ਠੀਕ ਆ, ਕੋਈ ਨਵੇਂ ਬੰਦੇ ਜੁੜਦੇ ਨੇ, ਨਵੇਂ ਵਿੱਚ ਵੇਖ ਲੈਂਦੇ ਨੇ ਜਾਂ
ਇੱਕ ਅੱਧਾ ਵਲੋਗ ਦੇਖ ਲੈਂਦੇ ਨੇ ਜਿਹੜੇ
ਜਾਂ ਵਲੌਗ ਦੇਖ ਲੈਂਦੇ ਨੇ ਜਾਂ ਸ਼ਾਰਟ ਦੇਖ ਲੈਂਦੇ ਨੇ, ਕਿਉਂਕਿ ਸ਼ਾਰਟ ਜਿਹੜੀ ਉਹ ਜ਼ਿਆਦਾ ਬਹੁਤ ਜ਼ਿਆਦਾ ਚੱਲੀ ਸੀ, ਉੱਤੇ ਲੋਕਾਂ ਨੇ ਬਹੁਤ ਜ਼ਿਆਦਾ ਕਮੈਂਟ ਕੀਤੇ ਸੀ।
ਹੂੰ
ਤੁਸੀਂ ਐਜ਼ ਅ ਫੈਮਿਲੀ ਚਲੋ ਸਾਨੂੰ ਸੁਝਾਅ ਵੀ ਦਿੱਤੇ। ਹੁਣ ਸਾਡੇ ਸਾਡੇ ਮਨ ਨੂੰ ਜਾਂ ਸੋ ਅਸੀਂ ਜੋ ਅਸੀਂ ਦਿਲ 'ਚ ਸੋਚਿਆ ਸੀ ਵੀ ਅਸੀਂ ਇਹਦਾ ਨਾਮ ਇਹ ਤੋਂ ਆ ਆਇਆ ਤੇ ਆ ਰੱਖਾਂਗੇ, ਅਸੀਂ ਉਹ ਉੱਦਾਂ ਰੱਖਿਆ, ਠੀਕ ਆ।
ਹੂੰ
ਤੁਸੀਂ ਵੀ ਸਾਰਿਆਂ ਨੇ ਬਹੁਤ ਜ਼ਿਆਦਾ ਉਸਨੂੰ ਪਸੰਦ ਕੀਤਾ, ਪਰ ਵਿੱਚੋਂ ਕੋਈ ਇੱਕ ਦੋ ਜਾਣੇ ਨੇ ibadat kaur ਕੋਈ ਨੇਮ ਆ, ਇਹ ਵੀ ਕੋਈ ਨੇਮ ਆ, ਜੇ ਤੁਹਾਨੂੰ ਨਹੀਂ ਪਸੰਦ ਤੁਸੀਂ ਨਾ ਸੁਣੋ, ਨਾ ਵੇਖੋ ਤੁਸੀਂ ਵਲੌਗ।
ਨਾ ਵੇਖੋ ਹੀ ਨਾ, ਨਾਲ ਉਹਨਾਂ ਨੂੰ ਮੈਂ ਆਪਣੀ YouTube family 'ਚ ਕਾਊਂਟ ਹੀ ਨਹੀਂ ਕਰਦਾ। You are not our family ਜਿਹੜੇ ਇੱਦਾਂ ਦੇ ਗਲਤ ਕਮੈਂਟ ਕਰਦੇ ਨੇ।
ਹਾਂ,
ਮੈਂ ਇਹ ਵੀ ਸਟ੍ਰਿਕਟਲੀ ਕਹਿੰਦਾ ਓਬਵੀਅਸਲੀ।
ਸਾਨੂੰ ਤੁਸੀਂ ਜੋ ਕੁਝ ਬੋਲਣਾ ਕਹਿ ਸਕਦੇ ਹੋ, ਸਾਨੂੰ ਜੇ ਤੁਸੀਂ ਕੋਈ ਕੁਝ ਬੋਲਣਾ ਤੁਸੀਂ ਕਹਿ ਸਕਦੇ ਹੋ, ਬਟ ਸਾਡੀ ਬੇਟੀ ਦਾ ਨੇਮ ਨੂੰ ਲੈ ਕੇ ਤੁਸੀਂ ਇੱਦਾਂ ਕੁਝ ਬੋਲ ਨਹੀਂ ਸਕਦੇ ਹੈਗੇ, ਤੁਹਾਨੂੰ ਕਿਸੇ ਨੇ ਹੱਕ ਨਹੀਂ ਦਿੱਤਾ ਹੈਗਾ।
ਹੂੰ
ਅਸੀਂ ਆਪਣੀ ਫੈਮਿਲੀ ਨੂੰ ਪੁੱਛਿਆ ਸੁਝਾਅ। ਹੁਣ ਜਿਵੇਂ ਅਸੀਂ ਆਪਾਂ ਵਾਂ ਪਰਿਵਾਰਕ ਮੈਂਬਰ ਆ, ਅਸੀਂ ਘਰ ਦੇ ਵਿੱਚ ਕੋਈ ਆਪਾਂ ਦਿਨ ਤਿਉਹਾਰ ਕਰਨਾ ਵਾ ਜਾਂ ਕੁਛ, ਤੇ ਆਪਾਂ ਬਹਿ ਕੇ ਇੱਕ ਬੰਦਾ ਇੱਕ ਦੂਜੇ ਦੇ ਡਿਸੀਜਨ ਲੈਂਦਾ ਹੀ ਆ ਵੀ ਆਪਾਂ ਕਿਵੇਂ ਕਰੀਏ, ਹਨਾ, ਕਿਵੇਂ ਕਰੀਏ।
ਹੂੰ
ਸੇਮ ਇਦਾਂ ਹੀ ਆਪਾਂ ਆਪਣੀ ਫੈਮਿਲੀ ਦਾ ਪੁੱਛਿਆ ਵੀ ਕਿਵੇਂ ਕਿਵੇਂ ਕਿਹੜਾ ਕਿਹੜਾ, ਕਿਉਂਕਿ ਸ- ਦੇਖੋ ਕਈ ਵਾਰੀ ਐਸਾ ਨੇਮ ਹੁੰਦਾ ਵਾ ਫੈਮਿਲੀ ਦੇ ਵਿੱਚ ਕੋਈ, ਜਿੱਦਾਂ ਤੁਸੀਂ ਸਾਡੀ ਫੈਮਿਲੀ, ਤੁਸੀਂ ਜਿਵੇਂ ਕੋਈ ਸੁਝਾਅ ਦਿੱਤੇ, ਕੋਈ ਇੱਦਾਂ ਦਾ ਨੇਮ ਹੁੰਦਾ ਵਾ ਸਾਨੂੰ ਨਹੀਂ ਪਤਾ ਹੁੰਦਾ, ਉਹ ਸਾਨੂੰ ਪਸੰਦ ਆ ਜੇ, ਹਨਾ।
ਹੂੰ
ਹੁਣ ਹਰ ਕਿਸੇ ਬੰਦੇ ਨੇ ਆਪਣੇ ਮਨ 'ਚ ਸੋਚ ਕੇ ਰੱਖਿਆ ਹੁੰਦਾ ਨੇਮ, ਜੇ ਸਾਨੂੰ ਪਸੰਦ ਆ ਜੇ ਅਸੀਂ ਉਹ ਵਾਲਾ ਨੇਮ ਵੀ ਰੱਖਾਂਗੇ। ਸੋ ਇਸ ਇਸ ਰੀਜ਼ਨ ਕਰਕੇ ਅਸੀਂ ਆਪਾਂ ਪੁੱਛਿਆ ਸੀ।
ਹੂੰ
ਚਲੋ ਬਾਕੀ ਸਾਡੀ ਫੈਮਿਲੀ ਸਾਨੂੰ ਪਤਾ, ਸਾਡੀ ਫੈਮਿਲੀ ਸਾਨੂੰ ਬਹੁਤ ਪਿਆਰ ਕਰਦੀ ਹੈ, ਜਿਹੜੀ ਸਾਨੂੰ ਡੇਲੀ ਵੇਖਣ ਵਾਲੀ ਹੈ, ਜਿ- ਵਿੱਚੋਂ ਇੱਕ ਅੱਧੇ ਦੋ ਪਰਸੈਂਟ ਕਰਕੇ ਲੋਕਾਂ ਕਰਕੇ ਸਾਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ।
ਤੇ ਮੈਂ ਉਹਨਾਂ ਨੂੰ ਉਹਨਾਂ ਨੂੰ
ਬਟ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਨਾਲ ਤੁਸੀਂ ਜੋ ਹੀ ਜੋ ਗੱਲ ਕਰਨੀ ਸਾਡੇ ਦੋਨਾਂ ਨਾਲ ਤੁਸੀਂ ਬੋਲ ਸਕਦੇ ਹੋ, ਬਟ ਸਾਡੀ ਬੇਟੀ ਨੂੰ ਕੁਝ ਨਹੀਂ ਕਹਿ ਸਕਦੇ ਹੋ, ਤੇ ਨਾ ਹੀ ਅਸੀਂ ਇਸ ਚੀਜ਼ ਨੂੰ ਸੁਣਾਂਗੇ, ਤੇ ਨਾ ਹੀ ਤੁਹਾਡੇ ਲੋਕਾਂ ਤੁਹਾਡੇ ਵਰਗੇ ਲੋਕਾਂ ਦੀ ਸਾਡੇ ਚੈਨਲ ਤੇ ਕੋਈ ਜਗ੍ਹਾ ਹੈਗੀ ਆ।
ਹੂੰ ਬਿਲਕੁਲ ਸਹੀ ਗੱਲ। ਚੈਨਲ
ਸਾਨੂੰ ਕੋਈ ਨੈਗੇਟਿਵ ਲੋਕ ਸਾਨੂੰ ਜਮਾ, ਪਹਿਲਾਂ ਵੀ ਇਹੀ ਕਹਿੰਦੇ ਹੁੰਦੇ ਕਿ ਨੈਗੇਟਿਵ ਲੋਕ ਸਾਡੇ ਚੈਨਲ ਤੋਂ ਦੂਰ ਰਹਿਣ, ਹੁਣ ਵੀ ਇਹੀ ਕਵਾਂਗੇ ਨੈਗੇਟਿਵ ਲੋਕ ਸਾਡੇ ਚੈਨਲ ਤੋਂ ਦੂਰ ਰਹਿਣ।
ਬਿਲਕੁਲ।
ਹੂੰ
ਔਰ ਜੇ ਤਿੰਨ ਲੱਖ ਸਬਸਕ੍ਰਾਈਬਰ ਨੇ ਨਾ, ਜੇ ਸਾਡੇ ਲੱਖ ਦੇ ਲੱਖ ਵੀ ਨੈਗੇਟਿਵ ਬੰਦੇ ਗਾਇਬ ਹੋ ਜਾਣਗੇ, ਸਾਨੂੰ ਕੋਈ ਫਰਕ ਨਹੀਂ ਪਏਗਾ।
ਹੂੰ।
ਤੇ ਬਸ ਸਾਨੂੰ ਪਤਾ ਵੀ ਐਨੇ ਨਹੀਂ ਹੈਗੇ, ਲੱਖ ਤਾਂ ਬਹੁਤ ਜ਼ਿਆਦਾ ਹੁੰਦੇ ਨੇ। ਉਹ ਜਿਹੜੇ ਪੰਜ ਸੱਤ ਹੋਣਗੇ ਕਿਰਨ, ਉਹਨਾਂ ਨੇ ਸਬਸਕ੍ਰਾਈਬ ਹੀ ਨਹੀਂ ਕੀਤਾ ਹੁੰਦਾ ਐਕਚੁਅਲ ਵਿੱਚ ਚੈਨਲ।
ਹਾਂ। ਹਾਂ, ਵੈਸੇ ਦੇਖਦੇ ਨੇ ਉਹ।
ਉਹ ਉਹ ਐਕਚੁਅਲੀ ਸਬਸਕ੍ਰਾਈਬਰ ਵੀ ਨਹੀਂ ਹੁੰਦੇ ਤੇ ਉਹੀ ਹੁੰਦੇ ਨੇ।
ਹੂੰ।
ਚੱਲ ਮੈਂ ਤਾਂ ਹੁਣ ਬੋਲ ਨਹੀਂ ਸਕਦਾ ਕੁਝ ਜ਼ਿਆਦਾ, ਕਿਉਂਕਿ ਮੇਰੀਆਂ ਬੜੀਆਂ ਭੈਣਾਂ, ਮੇਰੇ ਬੜੇ ਪਰਿਵਾਰਕ ਮੈਂਬਰ ਦੇਖਦੇ ਨੇ, ਮੇਰੀਆਂ ਮਾਤਾਵਾਂ ਨੇ ਜੋ ਵੀਡੀਓਜ਼ ਦੇਖਦੀਆਂ ਨੇ। ਸੋ ਜ਼ਿਆਦਾ ਆਪਾਂ ਕੀ ਮੱਥਾ ਮਾਰਨਾ ਉਹਨਾਂ ਨਾਲ। ਚਲੋ ਸਾਨੂੰ ਦਿਓ ਇਜਾਜ਼ਤ, ਮੈਂ ਮੰਮੀ ਨਾਲ ਬਹਿ ਕੇ ਚਾਹ ਪੀਵਾਂ। ਤੇ ਇਬਾਦਤ ਵੀ ਹੁਣ ਉੱਠ ਰਹੀ ਆ। ਆਏ ਆਏ, ਬਹੁਤ ਜੀ, ਬਹੁਤ ਜੀ, ਬਹੁਤ ਲਾਲ ਹੋਈ ਪਈ ਉੱਤੋਂ ਦੀ, ਕਹਿੰਦੀ ਪਾਪਾ ਚੱਕ ਲਓ ਮੈਨੂੰ, ਚੱਕ ਲਓ। ਤਾਂ ਲਾਲ ਹੋਈ ਪਈ ਦੇਖ। ਇਹ ਵੀ ਸੁੱਤੀ ਹੁਣੀ ਉੱਠੀ ਹੈ, ਆਪਣੀ ਮੰਮੀ ਦੇ ਨਾਲ ਹੀ ਉੱਠ ਗਈ ਹੈ।
ਹੂੰ, ਇਹ ਤੋਂ ਪਹਿਲਾਂ ਇਹ ਉੱਠੇ, ਮੈਂ ਪਹਿਲਾਂ ਬਾਹਰ ਜਾ ਕੇ ਵਾਸ਼ਰੂਮ ਜਾਵਾਂ।
ਤੁਸੀਂ ਜਾਓ, ਠੀਕ ਹੈ, ਮਿਲਦੇ ਆ ਫਿਰ ਆਪਾਂ ਕੱਲ।
ਹਾਂ। ਹਾਂ, ਇੱਕ ਨਵੇਂ ਵਲੌਗ ਚ, ਉਦੋਂ ਤੱਕ ਬਾਏ bye.
Bye bye.